ਰੇਹੜੀ ਉੱਤੇ ਸਬਜ਼ੀ ਵਗੈਰਾ ਲੱਦ ਕੇ ਤੇ ਵੇਚਣ ਲਈ ਜਾ ਰਿਹਾ ਸੀਗਾ। ਦੋ ਤਿੰਨ ਚਾਰ ਨੌਜਵਾਨ ਸੀਗੇ, ਉਹਨਾਂ ਨੇ ਇਹਦੇ ਕੋਲੋਂ ਇਹਦਾ ਪੈਸੇ ਖੋਹ ਲਏ ਤੇ ਫਰਾਰ ਹੋ ਗਏ ਮੌਕੇ ਤੋਂ।
ਠੀਕ ਹੈ।
ਮੁਸ਼ੱਕਤ ਕਰਨ ਦੇ ਬਾਅਦ ਸਾਨੂੰ ਇਹ ਕਾਮਯਾਬੀ ਮਿਲੀ ਹੈ।
ਦੇਖਿਓ।
ਉਹਦੇ ਆਦੀ ਨਹੀਂ ਫਿਲਹਾਲ ਕੋਈ ਸਾਹਮਣੇ ਆਇਆ, ਫਿਰ ਵੀ ਇਸ ਸੰਬੰਧ 'ਚ ਅਸੀਂ ਮੈਡੀਕਲ ਕਰਾਉਣਾ, ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਲੱਗ ਜਾਏਗਾ।
ਸਾਹਮਣੇ ਦੇਖੋ।
ਜਿਹੜੇ ਪੈਸੇ ਸੀ, ਤੁਹਾਨੂੰ ਪਤਾ ਉਹਨਾਂ ਦੇ ਖਰਚ ਲਏ ਸੀ, 4500 ਰੁਪਇਆ ਸੀਗਾ।
ਠੀਕ ਹੈ।
ਦਰਜ ਨੇ, ਮਤਲਬ ਸਾਰਿਆਂ ਦੇ ਖਿਲਾਫ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਨੇ।
ਠੀਕ ਹੈ।
ਜਿਹੜੇ ਬੰਦੇ ਚਾਰ ਹੀ ਪਕੜੇ ਨੇ, ਇਹ ਗੈਂਗ ਵਹੀ ਬਸਟ ਕੀਤਾ, ਇਹਨਾਂ ਦੇ ਖਿਲਾਫ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਨੇ।
ਜੀ ਸਰ।
ਮਿਤੀ 28/11/24 ਨੂੰ ਸਵੇਰੇ 4:15 ਵਜੇ ਇੱਕ ਗਰੀਬ ਆਦਮੀ ਦਰਬਾਰਾ ਸਿੰਘ ਇਹ ਆਪਣੇ ਰੇਹੜੀ ਉੱਤੇ ਸਬਜ਼ੀ ਵਗੈਰਾ ਲੱਦ ਕੇ ਤੇ ਵੇਚਣ ਲਈ ਜਾ ਰਿਹਾ ਸੀਗਾ। ਜਦੋਂ ਇਹ ਇਨਸਾਨ ਤਾਰਾਂ ਵਾਲੇ ਪੁਲ ਦੇ ਲਾਗੇ ਪਹੁੰਚਾ ਤਾਂ ਉੱਥੇ ਕੋਈ ਨੌਜਵਾਨਾਂ ਨੇ, ਦੋ ਤਿੰਨ ਚਾਰ ਨੌਜਵਾਨ ਸੀਗੇ, ਉਹਨਾਂ ਨੇ ਇਹਦੇ ਕੋਲੋਂ ਇਹਦਾ ਪੈਸੇ ਖੋਹ ਲਏ, 4500 ਰੁਪਇਆ ਸੀਗਾ, ਡਰਾ ਧਮਕਾ ਕੇ ਤੇ ਫਰਾਰ ਹੋ ਗਏ ਮੌਕੇ ਤੋਂ। ਇਸ ਸੰਬੰਧ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ। ਕਾਫੀ ਜ਼ਿਆਦਾ ਮੁਸ਼ੱਕਤ ਕਰਨ ਦੇ ਬਾਅਦ ਸਾਨੂੰ ਇਹ ਕਾਮਯਾਬੀ ਮਿਲੀ ਹੈ ਕਿ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਚਾਰੇ ਬੰਦੇ ਸੀਗੇ, ਉਹ ਅਸੀਂ ਗ੍ਰਿਫਤਾਰ ਕਰ ਲਏ। ਇਹਦੇ ਵਿੱਚ ਜਿਹੜੇ ਪੈਸੇ ਸੀ, ਤੁਹਾਨੂੰ ਪਤਾ ਉਹਨਾਂ ਦੇ ਖਰਚ ਲਏ ਸੀ, 4500 ਰੁਪਇਆ ਸੀਗਾ। ਲੇਕਿਨ ਇਹ ਜਦੋਂ ਥੋਰਲੀ ਪੁੱਛਗਿੱਛ ਕੀਤੀ ਇਹਨਾਂ ਕੋਲੋਂ ਤੇ ਕੀ ਸਾਹਮਣੇ ਆਇਆ ਕਿ ਹਰਮਨ ਸਿੰਘ ਜਿਹੜਾ ਕਿ ਨਹੀਂ, ਇਹਨਾਂ ਦੇ ਖਿਲਾਫ ਵੀ ਮੁਕੱਦਮੇ ਦਰਜ ਨੇ, ਮਤਲਬ ਸਾਰਿਆਂ ਦੇ ਖਿਲਾਫ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਨੇ। ਜਰਾਇਮ ਪੇਸ਼ਾ ਤਰ੍ਹਾਂ ਦੇ ਬੰਦੇ ਨੇ, ਆਲਰੇਡੀ ਜੇਲ੍ਹਾਂ 'ਚ ਹੋ ਆਏ ਨੇ, ਜੇਲ੍ਹ 'ਚ ਹੋ ਆਏ, ਬੇਲ ਹੋ ਜਾਣੀ, ਆ ਕੇ ਫਿਰ ਵਾਰਦਾਤ ਕਰ ਦੇਣੀ। ਸੋ ਮੈਂ ਮੰਨਦਾ ਕਿ ਸਾਡੇ SHO Sultanwind inspector Mohit Kumar ਦੀ ਬੜੀ ਵੱਡੀ ਕਾਮਯਾਬੀ ਹੈ। ਇਹਨਾਂ ਦੀ ਟੀਮ ਨੇ ਬਹੁਤ ਅੱਛਾ ਕੰਮ ਕੀਤਾ ਔਰ ਬਹੁਤ ਮਿਹਨਤ ਨਾਲ ਇਹ ਇਸ ਜਿਹੜਾ ਟ੍ਰੇਸ ਆਊਟ ਕੀਤਾ ਇਸ ਮੁਕੱਦਮੇ ਨੂੰ। ਪੈਸੇ ਭਾਵੇਂ 4500 ਰੁਪਇਆ ਗਿਆ ਸੀਗਾ, ਲੇਕਿਨ ਉਹ 4500 ਰੁਪਇਆ ਵੀ ਉਸ ਇਨਸਾਨ ਲਈ ਬਹੁਤ ਵੱਡੀ ਰਕਮ ਸੀ ਜਿਹੜਾ ਵਿਚਾਰਾ ਸਵੇਰੇ 4, 4:30 ਵਜੇ ਸਬਜ਼ੀ ਵੇਚਣ ਜਾਂਦਾ। ਸੋ ਇਹ ਵਾਰਦਾਤ ਟ੍ਰੇਸ ਕੀਤੀ ਹੈ ਜੀ।
ਸਰ, ਇਹ ਨਸ਼ੇ ਦੇ ਆਦੀ ਸੀ?
ਨਹੀਂ, ਨਸ਼ੇ ਦੇ ਆਦੀ ਨਹੀਂ ਫਿਲਹਾਲ ਕੋਈ ਸਾਹਮਣੇ ਆਇਆ, ਫਿਰ ਵੀ ਇਸ ਸੰਬੰਧ 'ਚ ਅਸੀਂ ਮੈਡੀਕਲ ਕਰਾਉਣਾ, ਡੋਪ ਟੈਸਟ ਕਰਾਵਾਂਗੇ, ਫਿਰ ਪਤਾ ਲੱਗ ਜਾਏਗਾ।
ਵੈਸੇ ਬੇਸਿਕਲੀ ਕੀ ਕੰਮ ਕਰਦਾ ਸੀ?
ਕੁਛ ਨਹੀਂ ਜੀ, ਲੁੱਟਾਂ ਖੋਹਾਂ ਕਰਨੀ ਇਹਨਾਂ ਦਾ ਕੰਮ ਇਹੋ ਹੀ ਹੈ। ਜਿਨ੍ਹਾਂ ਦੇ ਖਿਲਾਫ ਦੋ, ਚਾਰ, ਚਾਰ ਇੱਕ ਦੇ ਖਿਲਾਫ ਹੈ। ਹੁਣ ਸੰਨੀ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ, ਗੁਰਜਿੰਦਰ ਦੇ ਖਿਲਾਫ ਚਾਰ ਮੁਕੱਦਮੇ ਦਰਜ ਨੇ, ਲਾਡੀ ਦੇ ਖਿਲਾਫ ਦੋ ਮੁਕੱਦਮੇ ਦਰਜ ਨੇ, ਇਸ ਤਰ੍ਹਾਂ ਸਾਰੇ ਦੇ ਖਿਲਾਫ ਮੁਕੱਦਮੇ ਦਰਜ ਨੇ।
ਰਿਪੀਟਰ ਨੇ ਕਈ ਜੇਲ੍ਹ।
ਹਾਂ, ਰਿਪੀਟਡ ਜਿਹੜੇ ਆਫੈਂਡਰ ਨੇ, ਇਹ ਉਹ ਨੇ।
ਸਰ, ਅੰਮ੍ਰਿਤਸਰ ਦੇ ਕੇਸ ਸੀ ਜਾਂ ਵੱਖ ਬਾਹਰ ਦੇ ਵੀ ਹੈਗੇ?
ਬਾਹਰ ਦੇ ਕੇਸ ਵੀ ਹੈ, ਅੰਮ੍ਰਿਤਸਰ ਦੇ ਵੀ ਕੇਸ ਸੀ, ਜੰਡਿਆਲੇ ਗੁਰੂ ਦੇ ਕੇਸ ਨੇ, ਦਿਹਾਤੀ ਦੇ ਸਾਰੇ, ਆਲਮੋਸਟ ਦਿਹਾਤੀ ਦੇ ਸਾਰੇ ਕੇਸ ਨੇ।
ਸਰ, ਕਿੱਡੀ ਕਾਮਯਾਬੀ ਸਮਝਦੇ ਹੋ?
ਚਾਟੀਵਿੰਡ ਦੇ। ਹਾਂਜੀ।
ਕਿੱਡੀ ਕਾਮਯਾਬੀ ਸਮਝਦੇ ਹੋ ਸਰ?
ਦੇਖੋ ਜੀ, ਜਿਹੜੇ ਬੰਦੇ ਚਾਰ ਹੀ ਪਕੜੇ ਨੇ, ਇਹ ਗੈਂਗ ਵਹੀ ਬਸਟ ਕੀਤਾ, ਇਹਨਾਂ ਦੇ ਖਿਲਾਫ ਚਾਰ ਚਾਰ ਪੰਜ ਪੰਜ ਮੁਕੱਦਮੇ ਦਰਜ ਨੇ। ਇਹ ਤਾਂ ਬਹੁਤ ਸ਼ਾਤਰ ਨੇ। ਇਹ ਜਦੋਂ ਵਾਰਦਾਤ ਕਰਦੇ ਨੇ, ਉਦੋਂ ਚਾਰ ਚਾਰ ਪੰਜ ਪੰਜ ਦਿਨ, 10-10 ਦਿਨ ਲੱਭਦੇ ਹੀ ਨਹੀਂ ਕਿੱਥੇ। ਸੋ ਇਹਨਾਂ ਨੂੰ ਬਹੁਤ, ਤਾਂ ਹੀ ਮੈਂ ਦੱਸਿਆ ਨਾ, ਤਾਂ ਹੀ ਲੇਟ ਹੋ ਗਿਆ। ਨਵੰਬਰ ਦੀ ਵਾਰਦਾਤ, 24 ਨਵੰਬਰ ਦੀ ਵਾਰਦਾਤ ਹੈ। ਹੁਣ ਅਸੀਂ ਇਹਨੂੰ ਟਰੇਸ ਕਰਕੇ ਫੜ ਲਿਆ ਬੰਦੇ ਨੂੰ। It means ਇਹ ਬਹੁਤ ਸ਼ਾਤਰ ਬੰਦੇ ਸੀ, ਤਾਂ ਹੀ ਮਤਲਬ ਲੇਟ ਹੋ ਗਏ ਫੜਨ ਵਾਸਤੇ। ਔਰ ਬਹੁਤ ਮਿਹਨਤ ਨਾਲ, ਬਹੁਤ ਕੰਟੀਨਿਊਸਲੀ ਅਸੀਂ ਇਹਨਾਂ ਨੂੰ ਟਰੈਕ ਕਰ ਰਹੇ ਸੀਗੇ ਤੇ ਜਿਹਦੇ ਨਾਲ ਉਹਨਾਂ ਨੂੰ ਕਾਮਯਾਬੀ ਮਿਲੀ।
ਇਹ ਸਿਰਫ ਚਾਰ ਬੰਦਿਆਂ ਦਾ ਗੈਂਗ ਹੈਗਾ ਸੀ, ਹੋਰ ਵੀ ਬੰਦੇ ਇਹਨਾਂ ਦੇ ਨਾਲ ਜੁੜੇ ਸੀ?
ਨਹੀਂ, ਚਾਰ ਹੀ ਬੰਦੇ ਦਾ ਗੈਂਗ ਸੀਗਾ ਜੀ।
ਸਰ, ਜ਼ਿਆਦਾਤਰ ਰਿਕਸ਼ਾ ਵਾਲਿਆਂ ਨੂੰ ਲੁੱਟਦੇ ਸੀ ਜਿਹੜੇ ਹੁੰਦੇ ਸੀ?
ਦੇਖੋ, ਮਾਰਨਿੰਗ ਅਰਲੀ ਇਹਨਾਂ ਦੀ ਮੋਡਸ ਆਪਰੈਂਡੀ ਸੀ, ਅਰਲੀ ਮਾਰਨਿੰਗ 3 ਵਜੇ ਤੋਂ ਲੈ ਕੇ ਤੇ 5 ਦੇ ਵਿੱਚ ਵਿੱਚ ਵਾਰਦਾਤ ਕਰਨੀ, ਚਾਹੇ ਉਹ ਰਿਕਸ਼ੇ ਵਾਲੇ ਸੀਗੇ, ਚਾਹੇ ਕੋਈ ਰਾਹਗੀਰ ਕੋਈ ਮੱਥਾ ਟੇਕਣ ਜਾਂਦਾ, ਜਾਂ ਜਿਹੜੀ ਵਾਰਦਾਤਾਂ ਚਾਟੀਵਿੰਡ ਜਾਂ ਜੰਡਿਆਲੇ ਗੁਰੂ 'ਚ ਹੋਈਆਂ, ਉਹ ਅਰਲੀ ਮਾਰਨਿੰਗ ਜਿਹੜੇ ਕੋਈ ਮਾਰਨਿੰਗ ਵਾਕ ਕਰਦੇ ਨੇ, ਉਹਨਾਂ ਨੂੰ ਲੁੱਟਣ ਵਾਲਾ ਸਿਸਟਮ ਸੀ ਇਹਨਾਂ ਦਾ।
ਸਰ, ਇਹ ਕੈਮਰੇ ਦੇ ਸਹਾਰੇ ਨਾਲ ਫੜੇ ਗਏ ਤੇ ਆਪਣੇ ਕੋਈ ਖਬਰੀ ਖੁਬਰੀ ਨੈਟਵਰਕ ਤੋਂ ਲਾ ਕੇ ਫੜਿਆ?
ਦੇਖੋ, ਸਾਰਿਆਂ ਤੇ ਕੰਮ ਕੀਤਾ ਹੈ, ਸੀਸੀਟੀਵੀ ਕੈਮਰੇਜ਼ ਵੀ ਦੇਖੇ ਹੈ, ਹਿਊਮਨ ਇੰਟੈਲੀਜੈਂਸ ਉਹ 'ਤੇ ਵੀ ਕੰਮ ਕੀਤਾ ਆਪਾਂ, ਸਾਈਬਰ ਦੀ ਵੀ ਮਦਦ ਲਈ ਹੈ। ਇਹਨਾਂ ਸਾਰਿਆਂ ਨਾਲ ਮਿਲਾ ਕੇ ਕਾਫੀ ਮਿਹਨਤ ਕਰਕੇ ਇਹਨਾਂ ਨੂੰ ਟਰੇਸ ਆਊਟ ਕੀਤਾ।
ਸਰ, ਕਿੰਨੀਆਂ ਕੁ ਵਾਰਦਾਤਾਂ ਕਰ ਚੁੱਕੇ ਨੇ ਫਿਲਹਾਲ ਤੱਕ, ਵਾਰਦਾਤ ਸਾਹਮਣੇ ਆਈ?
ਦੇਖੋ, ਚਾਰ, ਮੈਂ ਤੁਹਾਨੂੰ ਪ੍ਰੈਸ ਨੋਟ ਦੇ ਦਿੰਦਾ, 4 ਤੇ 4 8, 8 9 ਵਾਰਦਾਤਾਂ ਇਹਨਾਂ ਨੇ ਕੀਤੀਆਂ, ਉਹਦੀ ਲਿਸਟ ਮੇਰੇ ਕੋਲ ਹੈ।
ਜ਼ਿਆਦਾਤਰ ਲੁੱਟਦੇ ਸਵੇਰ ਵੇਲੇ ਲੋਕਾਂ ਨੂੰ?
ਲੁੱਟਦੇ ਮੋਸਟਲੀ ਸਵੇਰ ਵਾਲੇ ਸੀ।
ਸਵੇਰ ਵੇਲੇ ਕੀ ਅਕਸਰ ਲੋਕੀ ਜ਼ਿਆਦਾਤਰ ਨਿਹੱਥੇ ਹੁੰਦੇ ਆ?
ਨਿਹੱਥੇ ਹੁੰਦੇ ਆ, ਕੋਈ ਮਾਰਨਿੰਗ ਵਾਕ ਜਾਂਦਾ ਹੈ ਜਾਂ ਕੋਈ ਬਜ਼ੁਰਗ ਨੇ ਮੱਥਾ ਟੇਕਣ ਜਾਂਦੇ ਗੁਰੂ ਘਰ ਜਾਂ ਕਿਤੇ ਮੰਦਿਰ ਦੇ ਵਿੱਚ, ਉਹਨਾਂ ਨੂੰ ਟਾਰਗੇਟ ਕਰਦੇ ਸੀ।
ਤੇ ਇਹ ਕੀ ਕਰਦੇ ਕੀ ਹੈ ਕੋਈ ਇਹਨਾਂ ਦਾ ਕੋਈ ਹੋਰ?
ਕੁਛ ਨਹੀਂ, ਬਸ ਪੇਸ਼ਾ ਇਹਨਾਂ ਦਾ ਕੋਈ ਲੇਬਰ ਲੂਬਰ ਕਰਦੇ ਆ ਤੇ ਜਦੋਂ ਲੁੱਟ ਦਾ ਮਾਲ ਖਤਮ ਹੋ ਗਿਆ, ਲੇਬਰ ਕਰ ਲਈ, ਅਦਰਵਾਇਜ਼ ਲੁੱਟ ਲਿਆ ਲੋਕਾਂ ਨੂੰ।
ਤੇ ਫਿਰ ਗੈਪ ਹੋਏ ਤੇ ਸ਼ਹਿਰ ਛੱਡ ਦਿੰਦੇ ਸੀ?
ਬਿਲਕੁਲ, ਸ਼ਹਿਰ ਛੱਡਦੇ ਸੀ, ਖੱਬੇ ਸੱਜੇ ਰਹਿੰਦੇ ਸੀਗੇ।
ਤੇ ਹੋਰ ਵੀ ਲੋਕ ਨੇ ਇਹਨਾਂ ਨਾਲ ਕੋਈ?
ਤੇ ਇਨਵੈਸਟੀਗੇਸ਼ਨ ਚੱਲ ਰਹੀ ਹੈ, ਇਸ ਸੰਬੰਧ ਵਿੱਚ ਪ੍ਰੋਡਕਸ਼ਨ ਲੈ ਕੇ ਆਉਂਦੇ, ਇਹਨਾਂ ਨੂੰ ਰਿਮਾਂਡ ਤੇ ਲੈ ਕੇ ਆਵਾਂਗੇ ਤੇ ਪਤਾ ਲੱਗ ਜਾਏਗਾ।
ਫੋਟੋ।